ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਇਸ ਪਾਵਨ ਸ਼ਲੋਕ ਰਾਹੀਂ ਸਾਨੂੰ ਸਮਝਾਇਆ ਹੈ ਕਿ ਕਿਵੇਂ ਅਸੀਂ ਆਪਣੇ ਜੀਵਨ ਦੇ ਵਿੱਚ ਧਰਮ ਦੇ ਨਾਮ ਉੱਪਰ ਕਰਮਕਾਂਡ ਕਰਦੇ ਹਾਂ, ਤੀਰਥਾਂ ਤੇ ਜਾਂਦੇ ਹਾਂ, ਵਰਤ ਵੀ ਰੱਖਦੇ ਹਾਂ, ਦਾਨ ਵੀ ਕਰਦੇ ਹਾਂ। ਪਿੱਛੇ ਮਨਸ਼ਾ ਇਹੀ ਹੁੰਦੀ ਹੈ ਕਿ ਸ਼ਾਇਦ ਸਾਡੇ ਇਹਨਾਂ ਕਰਮਕਾਂਡਾਂ ਕਰਕੇ ਪਾਪ ਖਤਮ ਹੋ ਜਾਣ। ਪਰ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਅਸੀਂ ਤੀਰਥਾਂ ਤੇ ਵੀ ਜਾਂਦੇ ਹਾਂ, ਦਾਨ ਵੀ ਕਰਦੇ ਹਾਂ, ਵਰਤ ਵੀ ਕਰਦੇ ਹਾਂ, ਅਨੇਕਾਂ ਧਰਮ ਦੇ ਨਾਮ ਉੱਪਰ ਬਹੁਤ ਸਾਰੇ ਕਰਮਕਾਂਡ ਕੀਤੇ ਜਾਂਦੇ ਹਨ ਤੇ ਉਹਨਾਂ ਕਰਮਕਾਂਡਾਂ ਕਰਕੇ ਫਿਰ ਅਸੀਂ ਹੰਕਾਰ ਕਰਦੇ ਹਾਂ। ਜਿਹੜਾ ਤੀਰਥ ਤੇ ਜਾਂਦਾ ਹੈ ਉਹ ਵੀ ਹੰਕਾਰ ਕਰਦਾ ਹੈ ਕਿ ਮੈਂ ਤੀਰਥ ਤੇ ਜਾ ਰਿਹਾ ਹਾਂ। ਅਸੀਂ ਆਮ ਜ਼ਿੰਦਗੀ ਵਿੱਚ, ਆਮ ਜੀਵਨ ਵਿੱਚ ਇਹ ਕਹਿੰਦੇ ਹਾਂ ਕਿ ਮੈਂ ਕੋਈ ਖਾਸ ਤੀਰਥ ਤੇ ਗਿਆ ਹਾਂ, ਉੱਥੇ ਗਿਆ ਹਾਂ ਜਾਂ ਉੱਥੇ ਜਾ ਰਿਹਾ ਹਾਂ। ਇੱਕ ਆਪਣੇ ਆਪ 'ਚ ਹੰਕਾਰ ਕਰਦੇ ਹਾਂ, ਤੂੰ ਨਹੀਂ ਗਿਆ, ਮੈਂ ਗਿਆ ਹਾਂ। ਅਸੀਂ ਇਸ ਤਰ੍ਹਾਂ ਦਾ ਹੰਕਾਰ ਕਰਦੇ ਹਾਂ। ਅਸੀਂ ਕਰਦੇ ਹਾਂ ਕਿ ਵੀ ਅਸੀਂ ਧਰਮ ਦੇ ਨਾਮ ਦੇ ਉੱਪਰ ਕਰਮਕਾਂਡ ਕਰਦੇ ਹਾਂ, ਉਸ ਦਾ ਵੀ ਹੰਕਾਰ ਕਰਦੇ ਹਾਂ। ਸਤਿਗੁਰੂ ਜੀ ਕਹਿੰਦੇ ਹਨ, ਮਨ ਮੈਂ ਧਰੈ ਗੁਮਾਨ, ਮਨ ਵਿੱਚ ਗੁਮਾਨ ਹੰਕਾਰ ਪੈਦਾ ਕਰਦੇ ਹਾਂ। ਸਤਿਗੁਰੂ ਜੀ ਕਹਿੰਦੇ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਕਹਿੰਦੇ ਤੇਰੇ ਤੀਰਥ ਤੇ ਜਾਣ ਦਾ ਕੀ ਫਾਇਦਾ, ਤੇਰੇ ਵਰਤ ਰੱਖੇ ਦਾ ਕੀ ਫਾਇਦਾ, ਦਾਨ ਕੀਤੇ ਦਾ ਕੀ ਫਾਇਦਾ, ਜੇ ਤੇਰੇ ਮਨ ਵਿੱਚ ਹੰਕਾਰ ਹੀ ਕਦੀ ਖਤਮ ਨਹੀਂ ਹੋਇਆ। ਸਭ ਕੁਝ ਨਿਹਫਲ ਚਲਿਆ ਜਾਏਗਾ। ਇਸ ਤਰ੍ਹਾਂ ਜਿਵੇਂ ਸਤਿਗੁਰੂ ਜੀ ਨੇ ਬਹੁਤ ਸੋਹਣੀ ਉਦਾਹਰਨ ਦਿੱਤੀ ਹੈ, ਕੁੰਚਰ ਇਸ਼ਨਾਨ। ਕੁੰਚਰ ਕਹਿੰਦੇ ਹਾਥੀ ਨੂੰ। ਜਿਵੇਂ ਇੱਕ ਹਾਥੀ ਇਸ਼ਨਾਨ ਕਰਦਾ ਹੈ ਪਾਣੀ ਵਿੱਚ, ਫਿਰ ਉਹ ਮਿੱਟੀ ਦੇ ਵਿੱਚ ਜਾ ਕੇ ਲੇਟਦਾ ਹੈ, ਆਪਣੇ ਉੱਪਰ ਫਿਰ ਮਿੱਟੀ ਪਾ ਲੈਂਦਾ ਹੈ, ਭਾਵ ਕਿ ਉਸ ਦੇ ਨਹਾਤੇ ਦਾ ਕੋਈ ਫਾਇਦਾ ਨਹੀਂ ਹੈ। ਸਤਿਗੁਰੂ ਜੀ ਨੇ ਇਸ ਸ਼ਲੋਕ ਦੇ ਰਾਹੀਂ ਸਾਨੂੰ ਸਮਝਾਇਆ ਹੈ ਕਿ ਅਸੀਂ ਭਾਵੇਂ ਅਨੇਕਾਂ ਧਰਮ ਦੇ ਨਾਮ ਉੱਪਰ ਕਰਮਕਾਂਡ ਕਰ ਲਈਏ, ਪਰ ਜੇਕਰ ਅਸੀਂ ਆਪਣੇ ਮਨ ਦੇ ਅੰਦਰੋਂ ਹੰਕਾਰ ਨਹੀਂ ਖਤਮ ਕੀਤਾ ਜਾਂ ਵਿਕਾਰਾਂ ਤੋਂ ਮੁਕਤ ਨਹੀਂ ਹੋਏ, ਔਗਣਾਂ ਤੋਂ ਮੁਕਤ ਨਹੀਂ ਹੋਏ, ਫਿਰ ਇਹਨਾਂ ਕਰਮਕਾਂਡ ਕੀਤੇ ਹੋਏ ਸਾਰੇ ਨਿਹਫਲ ਹੈ, ਭਾਵ ਕਿ ਇਹਨਾਂ ਦਾ ਕੋਈ ਫਲ ਨਹੀਂ ਹੈ। ਭਾਵ ਕਿ ਸਾਨੂੰ ਇਹਨਾਂ ਕਰਮਕਾਂਡਾਂ ਤੋਂ ਉੱਪਰ ਉੱਠ ਕੇ ਸਤਿਗੁਰ ਦੇ ਨਾਮ ਵਿੱਚ ਜੁੜਨਾ ਚਾਹੀਦਾ ਹੈ, ਰੱਬੀ ਗਿਆਨ ਦੇ ਨਾਲ ਜੀਵਨ ਬਤੀਤ ਕਰਨਾ ਚਾਹੀਦਾ ਹੈ, ਰੱਬੀ ਗੁਣਾਂ ਦੇ ਨਾਲ ਜੀਵਨ ਬਤੀਤ ਕਰਨਾ ਚਾਹੀਦਾ ਹੈ। ਕਰਮ ਕਾਂਡਾਂ ਨੂੰ ਆਪਣੇ ਜ਼ਿੰਦਗੀ ਵਿੱਚ, ਆਪਣੇ ਜੀਵਨ ਵਿੱਚ ਤਿਆਗ ਕਰਕੇ ਸੂਧੇ ਸੂਧੇ ਰੇਗ ਚਲੋ ਤੁਮ, ਆਪਣੇ ਜੀਵਨ ਦੇ ਵਿੱਚ ਸਿੱਧੇ ਸਿੱਧੇ ਰਸਤੇ ਤੇ, ਭਾਵ ਕਿ ਸਤਿਗੁਰ ਦੇ ਗਿਆਨ ਵਾਲੇ ਰਸਤੇ ਤੇ ਚੱਲ ਕੇ ਜੀਵਨ ਬਤੀਤ ਕਰਨਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।